Ludhiana ਦੇ ਪਿੰਡ ਭੱਟੀਆਂ ਵਿਖੇ ਸ੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਦੇ ਵੱਲੋਂ ਪਿੰਡ ਵਾਸੀਆਂ ਨੂੰ ਮੁੱਢਲੀਆਂ ਸਹੂਲਤਾਂ ਮੁਹੱਈਆ ਕਰਵਾਉਣ ਦੇ ਲਈ ਵਿਸ਼ੇਸ਼ ਤੌਰ ਤੇ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਪਿੰਡ ਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਸੁਸਾਇਟੀ ਦੇ ਚੇਅਰਮੈਨ ਨੀਲ ਕਮਲ ਸ਼ਰਮਾ ਨੇ ਦੱਸਿਆ ਕਿ ਪਿਛਲੇ ਕਈ ਸਾਲ ਤੋਂ Ludhiana ਸ਼ਹਿਰ ਦੇ ਸ਼ਹਿਰਾਂ ਅਤੇ ਪਿੰਡਾਂ ਦੇ ਵਿੱਚ ਫ੍ਰੀ ਮੈਡੀਕਲ ਕੈਂਪ ਲਗਾ ਰਹੇ ਹਾਂ, ਤਾਂ ਜੋ ਕੋਈ ਵੀ ਵਿਅਕਤੀ ਇਲਾਜ ਤੋਂ ਵਾਂਝਾ ਨਾ ਰਹਿ ਸਕੇ। Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।
ਗੱਲ ਜੀ, ਮੈਂ ਗੁਰਜੀਤ ਸਿੰਘ ਗਿੱਲ, ਚੇਅਰਮੈਨ ਮਾਰਕੀਟ ਕਮੇਟੀ Ludhiana, ਅੱਜ ਪਿੰਡ ਭੱਟੀਆਂ ਬੇਟ ਬੇਟ ਵਿਖੇ ਸ੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਜਿਹੜਾ ਮੈਂ ਉਨਾਹਠਵਾਂ free medical camp check checkup camp ਲਗਾਇਆ ਜਾ ਰਿਹਾ, ਉੱਥੇ ਸ਼ਿਰਕਤ ਕੀਤੀ, ਕਿਉਂਕਿ ਸ਼ਿਰਕਤ ਸ- ਸਾਡੇ ਮਾਨਯੋਗ ਐਮਐਲਏ ਸਾਹਿਬ ਜੀਵਨ ਸਿੰਘ ਸੰਗੋਵਾਲ ਨੇ ਕਰਨੀ ਸੀ। ਉਹਨਾਂ ਨੂੰ ਜ਼ਰੂਰੀ ਰੁਝੇਵੇਂ ਕਰਕੇ ਜਿਹੜੇ ਮ- ਉਹਨਾਂ ਨੇ ਉੱਥੇ ਦੇ ਆਪਣੇ ਤਰਨ ਤਾਰਨ ਸਾਹਿਬ ਜਾਣਾ ਪੈ ਗਿਆ ਉਹਨਾਂ ਨੇ, ਇਸ ਕਰਕੇ ਉਹਨਾਂ ਦੀ ਟੀਮ ਬਾਕੀ ਸਾਰੀ, ਉਹਨਾਂ ਨੇ ਸਾਡੀ ਡਿਊਟੀ ਲਾਈ ਵੀ ਅਸੀਂ ਇੱਥੇ ਆਈਏ। ਉਹ ਬਹੁਤ ਚੰਗਾ ਲੱਗਿਆ ਜਿਹੜਾ ਜਿਹਦੇ ਅੱਖਾਂ ਜਿਹਦੇ ਵਿੱਚ ਸਾਰੇ ਡਾਕਟਰ ਮੌਜੂਦ ਨੇ, ਅੱਖਾਂ ਦੇ ਵੀ, ਕੰਨਾਂ ਦੇ ਵੀ, ਨੱਕ ਦੇ ਵੀ, ਦੰਦਾਂ ਦੇ ਵੀ। ਔਰ ਇਹ ਹਰੇਕ ਮਹੀਨੇ ਇਹ ਦਸ ਬੰਦਿਆਂ ਦੇ ਫ੍ਰੀ ਅੱਖਾਂ ਦੇ ਚੈੱਕਅਪ ਕਰਾਉਂਦੇ ਆ। ਜੇ ਦਸ ਤੋਂ ਵੱਧ ਜਾਣ, ਉਹ ਅਗਲੇ ਮਹੀਨੇ ਤੇ ਪਾ ਦਿੱਤੇ ਜਾਂਦੇ ਆ। ਤੇ ਉਹਦੇ ਵੇਲੇ ਇਹਨਾਂ ਦਾ ਬਹੁਤ ਉਪਰਾਲਾ ਵਾ। ਬੜੇ ਅਹ ਸਾਡੇ ਨੀਲ ਕੁਮਾਰ ਸ਼ਰਮਾ ਜੀ ਸਾਡੇ ਬਹੁਤ ਹੀ ਉਦਮੀ ਬੰਦੇ ਨੇ ਜਿਹੜੇ ਵ- ਔਰ ਇਹ ਜਿਹੜਾ ਇਹ ਕੈਂਪ ਲੱਗਿਆ ਵਾ, ਇਹ ਸਾਡੇ ਵਿਜੇ ਲੰਗਾਹ ਜੀ ਦੇ ਯਤਨਾਂ ਸਦਕਾ ਇੱਥੇ ਲੱਗਿਆ ਵਾ ਜੀ ਭੱਟੀਆਂ ਬੇਟ ਵਿਖੇ। ਔਰ ਇਹ ਇਹ ਹਮੇਸ਼ਾ ਹੀ ਵੱਧ ਚੜ੍ਹ ਕੇ ਆਏਂ ਹਿੱਸਾ ਪਾਉਂਦੇ ਰਹਿੰਦੇ ਨੇ ਇਹ ਸਮਾਜ ਸੇਵਾ ਦੇ ਵਿੱਚ, ਹੋਰ ਜਿਹਦਾ ਲਾਹਾ ਆਮ ਲੋਕੀ ਬਹੁਤ ਲ- ਵਿਚਾਰੇ ਲੈ ਰਹੇ ਨੇ। ਬਹੁਤ ਲੋਕਾਂ ਨੂੰ, ਤੁਹਾਡੇ ਸਾਹਮਣੇ ਦੇਖੋ ਤੁਸੀਂ ਕਿੰਨਾ ਰਸ਼ ਆ, ਕਿੰਨੇ ਲੋਕੀ ਫਾਇਦਾ ਹੋ ਰਿਹਾ। ਕਿ ਮੇਰੇ ਕੋਲ ਬਜ਼ੁਰਗ ਬੈਠੇ ਗੱਲਾਂ ਕਰ ਰਹੇ ਸੀਗੇ, ਇੱਥੇ ਸੀਗੇ, ਹੁਣ ਕਿਤੇ ਚਲੇ ਗਏ। ਉਹ ਕਹਿੰਦੇ, ਯਾਰ ਵੀ ਮੈਂ ਤਾਂ ਹੁਣ ਤੱਕ ਹਨੇਰੇ 'ਚ ਹੀ ਰਿਹਾ, ਵੀ ਮੈਂ ਤਾਂ ਵੀ ਜਦੋਂ ਅੱਖਾਂ ਜਿੱਦਣ ਦੀ ਮੇਰੀ ਐਨਕ ਲੱਗੀ ਆ, ਵੀ ਮੈਨੂੰ ਤਾਂ ਐਂ ਲੱਗਦਾ ਵੀ ਮੈਂ ਮੇਰੀ ਤਾਂ ਦੁਨੀਆ ਹੀ ਹੁਣ ਆਈ ਆ। ਇਸ ਲਈ ਸਾਰਾ ਇਹ ਉਪਰਾਲਾ ਜਿਹੜਾ ਇਹ ਕਰਦੇ ਆ ਸਮਾਜ ਸੇਵਾ ਦਾ, ਇਹਨਾਂ ਦੇ ਅਸੀਂ ਬੜੀ ਰਿਣੀ ਆ। ਔਰ ਸਾਨੂੰ ਬੜੀ ਖੁਸ਼ੀ ਹੋਈ ਇੱਥੇ ਸ਼ਿਰਕਤ ਕਰਕੇ। ਔਰ ਅਸੀਂ ਕਾਮਨਾ ਕਰਦੇ ਹਾਂ ਆਉਣ ਵਾਲੇ ਸਮੇਂ ਵਿੱਚ ਇਹ ਸ਼ਰਮਾ ਜੀ, ਵਿਜੇ ਲੰਗਾਹ ਜੀ ਵਗੈਰਾ ਸਾਰੇ ਇਹੋ ਜਿਹੇ ਨੌਜਵਾਨ, ਸਮਾਜ ਨੂੰ ਇਹਨਾਂ ਦੀ ਲੋੜ ਆ ਜੀ। ਇਹ ਇਹ ਕਰਦੇ ਰਹਿਣ, ਇਹੋ ਜਿਹੇ ਉਪਰਾਲੇ ਕਰਦੇ ਰਹਿਣ ਤੇ ਤਾਂ ਕਿ ਸਾਡਾ ਮੁਲਕ ਤਰੱਕੀ ਦੀ ਰਾਹ ਤੇ ਚੱਲੇ।
ਜੈ ਭੋਲੇ ਸ਼ੰਕਰ ਜੀ। ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਦੇ ਵੱਲੋਂ ਅੱਜ ਭੱਟੀਆਂ ਬੇਟ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜਾ ਗੁਰਦੁਆਰਾ ਪਿੰਡ ਦੇ ਵਿੱਚ, ਉੱਥੇ ਲਾਇਆ ਗਿਆ। ਇਹ ਉਨਾਹਠਵਾਂ ਮੈਡੀਕਲ ਕੈਂਪ ਹੈ ਜੀ, ਜਿਹਦੇ ਵਿੱਚ ਅੱਖਾਂ, ਦੰਦ, ਸ਼ੂਗਰ, ਹਾਰਟ ਅਤੇ ਹੋਰ ਕਈ ਬਿਮਾਰੀਆਂ ਦਾ ਚੈੱਕਅਪ ਕੀਤਾ ਜਾਂਦਾ ਤੇ ਨਾਲ ਦਵਾਈਆਂ ਵੀ ਦਿੱਤੀਆਂ ਜਾਂਦੀਆਂ। ਵਿਜੇ ਜਿਹੜਾ ਲੰਗਾਹ ਹੈਗਾ, ਇਸ ਪਿੰਡ ਦਾ ਮੁੱਖ ਸੇਵਾਦਾਰ ਆ, ਸਾਡੀ ਕਮੇਟੀ ਦਾ ਮੈਂਬਰ ਹੈ। ਪਿਛਲੇ ਦੋ ਤਿੰਨ ਮਹੀਨਿਆਂ ਤੋਂ ਇਹ ਕਹਿ ਰਿਹਾ ਸੀ ਵੀ ਮੇਰੇ ਪਿੰਡ 'ਚ ਕੈਂਪ ਲਾਓ। ਬੜਾ ਸ਼ਲਾਘਾਯੋਗ ਕਦਮ, ਬਹੁਤ ਵਧੀਆ ਲੱਗਿਆ। ਚਾਰ ਸੌ ਦੇ ਕਰੀਬ ਹੁਣ ਤੱਕ ਲੋਕਾਂ ਨੇ ਚੈੱਕਅਪ ਕਰਾ ਲਿਆ।
ਆਪਰੇਸ਼ਨ ਬਾਰਾਂ ਬਾਰਾਂ ਦੇ ਉਹਨਾਂ ਨੇ ਅੱਖਾਂ ਵਾਲੇ ਡਾਕਟਰ ਨੇ ਕਿਹਾ ਜੀ, ਬੁੱਧਵਾਰ ਨੂੰ ਇਸ ਐਸੇ ਗੁਰੂ ਗੁਰਦੁਆਰਾ ਰਵਿਦਾਸ ਤੋਂ ਚੱਲਣਗੇ ਜੀ ਜਿੰਨੇ ਹੈਗੇ ਆਪਰੇਸ਼ਨ ਬਾਰਾਂ ਦੇ। ਜੇ ਉਸ ਤੋਂ ਬਾਅਦ ਕੋਈ ਵੱਧ ਆਣਗੇ, ਉਹ ਇੱਕ ਦੋ ਮਹੀਨਿਆਂ ਦੇ ਵਿੱਚ ਅਸੀਂ ਸੁਸਾਇਟੀ ਦੇ ਵੱਲੋਂ ਉਹਨਾਂ ਨੂੰ ਐਡਜਸਟਮੈਂਟ ਕਰ ਦਾਂਗੇ ਜੀ। ਇਹ ਉਨਾਹਠਵਾਂ ਕੈਂਪ ਹੈ ਜੀ। ਹਰ ਮਹੀਨੇ ਲਾਈਦਾ ਹੈ ਜੀ ਲੁਧਿਆਣੇ ਦੀ ਅਲੱਗ-ਅਲੱਗ ਜਗ੍ਹਾ ਤੇ, ਜਿਵੇਂ ਕੋਈ- ਕੋਈ ਸਾਨੂੰ ਮੈਸੇਜ ਦਿੰਦਾ, ਜਿਵੇਂ ਐਤਕੀਂ ਵਿਜੇ ਲਗਾ ਨੇ ਸਾਨੂੰ ਮੈਸੇਜ ਦਿੱਤਾ ਵੀ ਮੇਰੇ ਪਿੰਡ ਦੇ ਵਿੱਚ ਗੁਰੂ ਘਰ ਦੇ ਵਿੱਚ ਆ ਕੇ ਲਾਓ, ਇਹ ਮੁੰਡਾ ਇਸ ਪਿੰਡ ਦਾ ਸੇਵਾਦਾਰ ਹੈ, ਸਾਡਾ ਮੈਂਬਰ ਹੈ।